ਉਨੀ ਗਰਮੀ ਦੇ बावजूद ਤੁਸੀਂ ਇੱਥੇ ਬੈਠੇ ਹੋ। ਬਹੁਤ ਮੰਡਪਾਗੀ ਗੱਲ ਹੈ। ਇੱਕ ਪਾਸੇ ਤਾਂ ਅਸੀਂ ਐਂਟੀਵੇਟੇ ਸੰਕਟ ਦਾ ਸਾਹਮਣਾ ਕਰ ਰਹੇ ਹਾਂ ਉਹ ਬਾਹਰ ਜ਼ੋਨ ਵੀ ਪੰਜਾਬ ਹੈ। ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ, ਨਿਜ਼ਾਇਲ ਕੋਈ ਹਰ ਰੋਜ਼ ਰਾਤ ਨੂੰ ਉਹ ਅਟੈਕ ਕਰ ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਆਂ ਆਰਮੀ ਦਾ ਸਹਿਯੋਗ ਕਰਦੇ ਤੇ ਦੂਜੇ ਪਾਸੇ ਆਹ ਜਿਹੜਾ ਸਾਨੂੰ ਮਰਿਆ ਹੋਇਆ ਜਿਹੜਾ ਆ ਸੰਗ ਇਹ ਤੜਕੀ ਇਹ ਆ ਜਾਂਦੇ ਆ ਕੋਈ ਸਾਕਾ ਦੇ 6:30 ਵਜੇ ਆਕੇ ਤੇ ਰਾਤ ਨੂੰ 1:00 ਵਜੇ ਆਕੇ ਅਸੀਂ ਹੁਣ ਡੇਟ ਖੋਲ੍ਹ ਲੈ ਦੇਖੋ ਜਦ ਕਿ ਹਾਈ ਕੋਰਟ ਨੇ 28 ਤਰੀਕ ਦੇਤੀ ਸਾਰੇ ਲੀਗਲੀ ਅਸੀਂ ਸਾਖਿਤ ਪੱਤਰੀ ਸਹੀ ਰਿਆਂ ਪਰ ਪਤਾ ਨਹੀਂ ਕਿਉਂ ਜਿੱਤ ਫੜੀ ਹੋਈ ਹੈ ਕਿ ਆ ਪਾਣੀ ਇਥੋਂ ਲੈਣੇ ਲੈਣਾ ਤੇ ਜੇ ਉਹ ਜਿੱਤੀ ਨੇ ਤਾਂ ਜਿੱਤ ਪੰਜਾਬੀਆਂ ਦੀ ਵੀ ਮੰਨੀ ਹੋਈ ਤੇਜੀ ਵਾਰ ਮੈਨੂੰ ਇੱਥੇ ਆਉਣਾ ਪੈ ਗਿਆ ਤੇਜੀ ਵਾਰ ਹੁਣ ਕਹੇ ਕਿ ਕਿਹੜੀ ਲੜਾਈ ਲੜੀਏ ਮੈਨੂੰ ਸਮਝੀਆਂ ਉਧਰਲੀ ਲੜਾਈ ਲੜੀ ਜਾਂ ਲੜੀ ਫੇਰ ਕਹਿੰਦੇ ਜੀ ਹਾਈ ਕੋਰਟ ਦਾ ਕਿਹੜਾ ਹਾਈ ਕੋਰਟ ਦਾ ਆਰਡਰ ਦਿਖਾ ਸਕਦੇ ਹੋ ਕਿ ਫੇਲੇ ਕਿ ਹਾਈ ਕੋਰਟ ਨੇ ਪਾਣੀ ਦਿੱਤਾ राजस्थान ਨੇ ਕੱਲ ਆਰਮੀ ਦਿਰ ਕੋਸ਼ਿਸ਼ ਕੀਤੀ ਕਿ ਰਾਜਸਥਾਨ ਚ ਆਰਮੀ ਕਾਫੀ ਫੌਜ ਲਾਤੀ ਗਈ ਹੈ ਜੋ ਉਥੇ ਪੀਣ ਵਾਲੇ ਪਾਣੀ ਦੀ ਘਾਟ ਹੈ ਅਸੀਂ ਰਾਤੋਂ ਰਾਤ ਉਹਨਾਂ ਨੂੰ ਅਸੀਂ ਆਪਣੇ ਹਿੱਸੇ ਚ ਪਾਣੀ ਦਿੱਤਾ ਆਰਮੀ ਵਾਸਤੇ ਖੂਨ ਵੀ ਹਾਜ਼ਰ ਹੈ ਪਾਣੀ ਦੀ ਘਾਟ ਪਰ ਆ ਨਹੀਂ ਆ ਜਿਹੜਾ ਟੱਕਰ ਕਰਦੇ ਆ ਅਸੀਂ ਆਪਣੇ ਹਿੱਸੇ ਤੋਂ ਦਿੱਤਾ ਹਰੀ ਦੇ ਪੱਤਰ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਣ ਵਾਸਤੇ ਪਰ ਆ ਅੱਜ ਅਸੀਂ ਐਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸ ਸਾਡੇ ਐਨਸੀਸੀ ਐਨਐਸਐਸ ਨੇਰੂ ਯੁਵਾ ਕੇਂਦਰ ਦੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ ਸਾਡਾ 3 ਕਰੋੜ ਬੰਦਾ ਇੱਕ ਪਾਸੇ ਖੜਾ ਹੈ ਇਹ ਬੀਬੀਐਮਬੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜੇਪੀ ਦੇ ਤੜਕੇ ਇੱਥੇ ਆ ਜਾਂਦੇ ਤਸੂ ਕਿੱਥੇ ਕਿੱਥੇ ਪੈਰਾਂ ਦੇ ਮਨੂ ਇਹ ਤਾਂ ਉਹ ਖੱਟਰ ਹੋਰੀ ਉੱਪਰੋਂ ਕਿੱਜਾ ਦਾ ਸਵਾਲ ਬਣਾਈ ਪੈ ਕੇ ਨੇ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਚ ਮੱਤ ਜੂ 8 ਦਿਨਾਂ ਨੂੰ ਬੈਸੇ ਪਾਣੀ ਮਿਲ ਜੂਗਾ ਇਹਨਾਂ ਨੂੰ ਐਸ ਮੌਕੇ ਤੇ ਟੁਕ ਟੁਕੇ ਨਾ ਕਰਨ ਨਾ ਤੇ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਜੇ ਸਾਡੀ ਉਹ ਲੜਾਈ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਵੀ ਲੜਾਈ ਸਾਡੀ ਉਹ ਦੀ ਵੀ ਤੁਹਾਡਾ ਧੰਨਵਾਦ ਤੁਸੀਂ ਆ ਜਾਂਦੇ ਹੋ ਤੁਸੀਂ ਚੁੱਕਦੇ ਹੋ ਤੋਂ ਮੁੜ ਜਾਂਦੇ ਮੈਂ ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ 2 ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਬੁਲ ਮੀਟਿੰਗਾਂ ਕੀਤੀਆਂ ਪੰਜਾਬ ਤੋਂ ਬਿਨਾ ਕਿਵੇਂ ਮੀਟਿੰਗਾਂ ਕਰਨ ਨੂੰ ਤੋਂ BBMB ਇਹ ਕਟਿਆ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਤੇ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਇਹ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਹੈ ਸੈਂਸਿਟਿਵ ਜ਼ੋਨ ਹੈ ਇੱਥੇ ਪਤਾ ਲਾਓ ਮਾਤੇ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਪੰਨ। ਸਾਪੁਰ ਕੰਡੀ ਵੀ ਅੱਜ ਦਲੋਂ ਦੇਖੇ ਗਏ ਨੇ। ਅੰਜੀ ਸਾਕਤ ਉੱਤੇ ਡਰੋਨ ਫੁੰਡ ਫੁੰਦੇ ਸੀ। ਤੇ ਸਾਨੂੰ ਤੁਸੀਂ ਇੱਥੇ ਬਿਠਾ ਲਿਆ। ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਬੈਠੇ। ਜੇ ਕੱਲ ਨੂੰ ਕੋਈ ਆਪ ਨੂੰ ਕਹੇ ਕੌਣ ਜ਼ਿੰਮੇਵਾਰ ਹੋਊਗਾ ਫਿਰ? ਭਾਜਪਾ, ਬੀਬੀਐਮ ਵੀ। ਕਦੇ ਚੇਅਰਮੈਨ ਭੇਜਦਾ ਕਦੇ ਕੋਈ ਭੇਜਦਾ ਕਦੇ ਕੋਈ ਭੇਜਦਾ ਨਹੀਂ ਚੱਲੂਗਾ ਇਹ ਤਾਂ। ਕੋਈ ਮੈਨੂੰ ਤੁਹਾਡੇ ਤੇ ਯਕੀਨ ਆ ਤੁਸੀਂ ਆ ਗਏ ਉੱਥੇ ਅਮੈਂ ਉੱਪਰੋਂ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਕਿ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਤੇ ਪਰਚੇ ਪਾਓ ਕੀ ਗਲਤੀ ਅਸੀਂ ਆਪਦੇ ਬੱਚਾ ਤੇ ਆਪਦੇ ਬਜ਼ੁਰਗਾਂ ਤੇ ਆਪਦੇ ਚਾਚੇ ਤਾਂ ਕਿਉਂ ਪਰਚੇ ਪਈਏ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖਿਆ ਇਹਨੇ ਤੁਸੀਂ ਕਾਗਜ਼ ਲੈ ਆਓ ਮੈਂ ਮੰਨ ਜੂਗਾ ਸਰ ਵਿਆਹ ਤੇ ਕਾਗਜ਼ਾ ਜੇ ਇਨੀ ਤਰੀਕ ਤੱਕ ਪਾਣੀ ਚੱਟੋ ਫਰੇ ਲੋਥੇ ਲੋਹਾਂ ਜਾ ਵੜਦੇ ਨੇ ਉੱਥੋਂ ਖੁੱਲਾਂਗੇ ਨਾ ਸਵੇਰਿਆ ਜੁੱਥੇ ਉੱਥੋਂ ਫੱਟੇ ਨੇ ਜਿਦੋਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਰੇ ਵੀ ਨਹੀਂ ਵੜਨ ਦੇ ਸਾਨੂੰ ਕਿਉਂ ਬਾਰ-ਬਾਰ ਤੰਗ ਕਰਦੇ ਹੋ ਕਿਉਂ ਸਾਡੇ ਸਫਰ ਦਾ ਨਿਆਣ ਲੈਨੇ ਹੋ ਤੁਸੀਂ ਬਹੁਤ ਗਲਤ ਕਰ ਬਹੁਤ ਜ਼ਿਆਦਾ ਗਲਤ ਨਿੰਦਣਿਓ ਗੱਲ ਹੈ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਦੀ ਗੱਲ ਹੈ ਹੁਣ ਪੁੱਛੋ ਕਿ ਤੇਰੇ ਕਿਸਾਨ ਕਿਸਾਨ ਜਿਨੇ ਨੇ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵਿਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਜਿੰਦਾਬਾਦ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਇਕੱਲੇ ਧਰ ਨਹੀਂ ਉਹਨਾਂ ਪਹਿਲੇ ਹਾਈਵੇ ਰੋਕਨੇ ਆਉ ਫਿਰ ਇੱਥੇ ਕੋਗਨਲੈਂਸ ਹੀ ਆਗੇ ਉਹ ਜ਼ਰੂਰ ਤੇ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀ ਦਾ ਵਿਚਾਰੇ ਖੇਤਾਂ ਦੇ ਵਿਚਾਰੇ ਆ ਅਧਰਿਕ ਜਿਹਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੁਗ ਜਗਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਉਹਦੇ ਬੁੱਢੇ ਨਾਲੇ ਤੇ ਬਹਿ ਗਏ ਕਦੇ ਕਿਤੇ ਬਹਿ ਗਏ ਕਦੇ ਕਿਤੇ ਬਹਿ ਕਿਤੇ ਨਹੀਂ ਆਉ ਕੋਈ ਉਹਨਾਂ ਚ ਮਿਲਿਆ ਕੋਈ ਤੁਮ੍ਹ ਬਸ ਬਸੋ ਤਾਂ ਆਵਦਾ ਚਾਉਂਦੇ ਆਂ ਕੰਨਾ ਹਾਸਾ ਉਹ ਮਿਚਾ ਦੇ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋਗੀ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੋ ਉਹ ਇੱਥੇ ਈ ਸੀ ਨਹੀਂ ਹੈਗੀਆਂ ਨਾ ਸਹੀ ਗੱਲ ਹੈ ਈ ਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਫਿਰ ਇੱਥੇ ਮੁਸ਼ਕਿਲ ਹੈ ਤਾਂ ਤੋ ਕਰਮੇ ਹਾਂਜੀ ਆ ਆ ਗੱਲ ਸੱਚ ਕਟੋ-ਕਟੇ ਬੰਨੀ ਚਾਹੀਦੀ ਮਾਮਾ ਪੈਣਾ ਆ ਮਾਮਾ ਪੈਣਾ ਆ ਕੇ ਉਹ ਦਿਨ ਭਾਰੀ ਗਿੰਤੀ ਚਾਹੀਦੀ ਕੋਣ ਨੇ ਦਿੱਤਾ ਨਹੀਂ ਸੁੱਲਿਆਂ ਦੀ ਫਿਕਰ ਕਰਨ ਵਾਲੀ ਐ ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਉਹਨਾਂ ਇਹ ਤਾਂ ਕੋਈ ਹੋਰ ਲੜਾਈ ਹੈ ਚਲੋ ਆਈ ਆਈ ਹੋਏ ਦੇ ਦਣਾ ਨਹੀਂ ਕੋਈ ਗੱਲ ਨਹੀਂ ਸਰਜੋਤ ਬੈਂਚ 'ਤੇ ਖੜੇ ਆ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਆ মিডিਆ ਹਵੇ ਆ ਤੇ ਪੁਲਿਸ ਆਗਿਆ ਤੇ ਕੋਈ ਕਿਸੇ ਕਿਸਮ ਦੀ ਘਾਟ ਨਹੀਂ ਆਉਂਦੀ ਮੰਗੇ ਇਹ ਤਾਂ ਧਰਤੀ ਉਹ ਆ ਜਿੱਥੇ ਜਿਹੜੀ ਮਤਲਬ ਦੱਖਾਂ ਲੋਕਾਂ ਨੂੰ ਲੰਗਰ ਛਕਾਉਣ ਵਾਲੀ ਧਰਤੀ ਹੈ ਤੇ ਕੋਣ ਭੁੱਖਾ ਮਰਦਾ ਹੈ ਉਦੋਂ ਆਲਾਂ ਮੈਂ ਹੁਣ ਤੁਹਾਡੇ মিডিਆ ਨੂੰ ਸੰਬੋਧਨ ਕਰਕੇ ਉਸ ਤੋਂ ਬਾਅਦ ਮੈਂ ਇਹਦੀ ਅਪਸਾਨਾ ਗੱਲ ਕਰਦਾ ਮੈਂ ਕਿਉਂ ਮੈਂ ਇੱਥੇ ਹੂੰਗਾ ਮੈਂ ਪਤਾ ਕਰਦਾ ਕਿ ਤੇ ਦੁਬਾਰੇ ਨਾ ਇੱਧਰੋਂ ਗੱਡੀਆਂ ਖਿੱਚਣ ਜਦੋਂ ਮੈਂ ਚਲਾ ਜਾਣਾ ਫੇਰ ਆ ਜਾਂਦੇ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਅਸੀਂ ਇੱਧਰੋਂ ਤੱਕ ਚੱਲੀਏ ਹੋਰ ਕੀ ਕਰੀਏ ਠੀਕ ਹੈ ਮੈਂ ਬੀਬੀ ਵੀ ਆਪਣੀਆਂ ਸਾਰੀ ਆਹਦੇ ਇੰਨੀ ਕਿੰਨੀ ਜਗ੍ਹਾ ਮੱਲੇ ਹੋਈ ਇਹਨਾਂ ਨੇ ਸਾਰੀ ਆਪਣੀ ਹੈ हां, ਮੈਨੂੰ ਪਤਾ ਹੈ। ਮੈਂ ਪੱਤਾਈਆਂ ਵਿੱਚ ਤਰਨੂ ਐ। ਮੈਂ ਕਿਤੇ ਹੋਰ ਜਾਣਾ ਸੀ। ਪਰ ਮੈਂ ਕੀ ਕਰਾਂ। ਕੋਈ ਗੱਲ ਨਹੀਂ। ਤੁਹਾਡੇ ਹੌਸਲੇ ਦੀ ਮੈਂ ਤਾਂ ਜਿੰਨਾ ਪ੍ਰਸ਼ੰਸਾ ਕਰਦਾ। ਦੂਰ ਦਾ ਨਾਰ ਲਾ ਦਿਓ। ਇਨਕਲਾਬ ਜ਼ਿੰਦਾਬਾਦ। ਇਨਕਲਾਬ ਜ਼ਿੰਦਾਬਾਦ। ਬਹੁਤ-ਬਹੁਤ ਧੰਨਵਾਦ। ਬਹੁਤ-ਬਹੁਤ ਮੇਰਬਾ।